ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਮੈਂ ਤੁਹਾਨੂੰ ਰਾਜਸਥਾਨ ਦੇ ਵਿੱਚ ਰਹਿੰਦੀਆਂ ਦੋ ਸਕੀਆਂ ਭੈਣਾਂ ਦੀ ਇੱਕ ਅਜਿਹੀ ਸੱਚੀ ਘਟਨਾ, ਅਜਿਹੀ ਕ੍ਰਾਈਮ ਸਟੋਰੀ ਸੁਣਾਉਣ ਲੱਗਿਆ, ਜਿਸ ਨੂੰ ਸੁਣ ਕੇ ਸਭ ਦੇ ਲੂੰ ਕੰਡੇ ਖੜੇ ਹੋ ਜਾਂਦੇ ਆ। ਕਿਉਂਕਿ ਇੱਕ ਪਰਿਵਾਰ ਦੇ ਵਿੱਚ ਮਾਪਿਆਂ ਦੀਆਂ ਸਿਰਫ ਦੋ ਲੜਕੀਆਂ ਸਨ, ਕੋਈ ਵੀ ਉਹਨਾਂ ਦਾ ਭਰਾ ਨਹੀਂ ਸੀ ਤੇ ਉਹ ਦੋਨਾਂ ਲੜਕੀਆਂ ਦੀ ਉਮਰ, ਇੱਕ ਦੀ ਉਮਰ ਅਠਾਰਾਂ ਸਾਲ ਸੀ, ਇੱਕ ਦੀ ਉਮਰ ਵੀਹ ਸਾਲ, ਸਿਰਫ ਦੋ ਸਾਲ ਦਾ ਫਰਕ ਸੀ। ਦੇਖਣ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਖੂਬਸੂਰਤ ਸਨ। ਉਹਨਾਂ ਦੇ ਮਾਪਿਆਂ ਨੂੰ ਆਪਣੀਆਂ ਧੀਆਂ ਤੇ ਬਹੁਤ ਹੀ ਜ਼ਿਆਦਾ ਵਿਸ਼ਵਾਸ, ਭਰੋਸਾ ਸੀ। ਇਸ ਕਰਕੇ ਉਹ ਉਹਨਾਂ ਨੂੰ ਹਮੇਸ਼ਾ ਜੇਕਰ ਕਿਤੇ ਵੀ ਜਾਂਦੇ ਸੀ ਤਾਂ ਇਕੱਲੀਆਂ ਛੱਡ ਕੇ ਚਲੇ ਜਾਂਦੇ ਸੀ, ਕਿਉਂਕਿ ਅੱਜ ਕੱਲ੍ਹ ਹਰ ਮਾਤਾ ਪਿਤਾ ਆਪਣੇ ਬੱਚਿਆਂ ਤੇ ਬਹੁਤ ਹੀ ਜ਼ਿਆਦਾ ਭਰੋਸਾ ਕਰਦਾ ਕਿ ਪਰ ਬੱਚਿਆਂ ਦੇ ਦਿਲਾਂ ਦੇ ਵਿੱਚ ਕੀ ਕੁਝ ਹੁੰਦਾ ਉਸ ਬਾਰੇ ਅਕਸਰ ਮਾਪਿਆਂ ਨੂੰ ਪਤਾ ਨਹੀਂ ਹੁੰਦਾ। ਉਦੋਂ ਪਤਾ ਲੱਗਦਾ ਜਦੋਂ ਜਵਾਨੀ ਵੱਸੋਂ ਬਾਹਰ ਹੋ ਜਾਂਦੀ ਹੈ ਤੇ ਬੱਚੇ ਗਲਤ ਕੰਮ ਕਰਦੇ ਫੜੇ ਜਾਂਦੇ ਹੈ। ਇਸੇ ਤਰ੍ਹਾਂ ਇਹਨਾਂ ਦੋ ਲੜਕੀਆਂ ਦੇ ਨਾਲ ਹੋਇਆ, ਇੱਕ ਪਰਿਵਾਰ ਦੀਆਂ ਦੋ ਕੁੜੀਆਂ ਦੇ ਨਾਲ ਹੋਇਆ। ਇੱਕ ਦਾ ਨਾਮ ਮੋਨਿਕਾ ਸੀ, ਇੱਕ ਦਾ ਨਾਮ ਪ੍ਰਿਯੰਕਾ, ਤੇ ਦੋਨੇ ਇਹ ਆਪਣੀ ਪੜ੍ਹਾਈ ਪੂਰੀ ਕਰ ਚੁੱਕੀਆਂ ਸੀ, ਜਿਸ ਕਰਕੇ ਇਹ ਹਮੇਸ਼ਾ ਹੁਣ ਘਰੇ ਹੀ ਰਹਿੰਦੀਆਂ ਸੀ। ਇਹਨਾਂ ਦਾ ਦਿਲ ਨਹੀਂ ਲੱਗਦਾ ਸੀ। ਪਰ ਇੱਕ ਵਾਰ ਇਹਨਾਂ ਦੇ ਨਾਲ ਅਜਿਹਾ ਕੁਝ ਵਾਪਰਿਆ, ਪਰ ਇੱਕ ਵਾਰ ਇਹਨਾਂ ਦੇ ਨਾਲ ਕੁਝ ਅਜਿਹੀ ਗੱਲਬਾਤ ਹੋਈ ਕਿ ਇੱਕ ਸਬਜ਼ੀ ਵਾਲਾ ਬਹੁਤ ਹੀ ਸੋਹਣਾ ਸੁਨੱਖਾ ਮੁੰਡਾ ਹਰ ਰੋਜ਼ ਵੇਚਣ ਆਉਂਦਾ ਤੇ ਉਹ ਕੁੜੀਆਂ ਰੋਜ਼ ਉਸਦੇ ਕੋਲੋਂ ਸਬਜ਼ੀ ਲੈਂਦੀਆਂ ਤੇ ਗੱਲਾਂ ਬਾਤਾਂ ਕਰਦੀਆਂ। ਪਰ ਇੱਕ ਦਿਨ ਅਜਿਹਾ ਆਂਦਾ ਕਿ ਉਹਨਾਂ ਦੇ ਨਾਲ ਉਹਨਾਂ ਦੀ ਮਤਲਬ ਸੈਟਿੰਗ ਹੋ ਜਾਂਦੀ ਹੈ। ਉਸ ਉਹ ਦੋਨੋਂ ਹੀ ਕੁੜੀਆਂ ਉਸ ਸਬਜ਼ੀ ਵਾਲੇ ਲੜਕੇ ਨੂੰ ਪਿਆਰ ਕਰਨ ਲੱਗ ਜਾਂਦੀਆਂ, ਜਿਹੜੀਆਂ ਦੋਨੋਂ ਭੈਣਾਂ ਹੁੰਦੀਆਂ। ਪਰ ਅਸਲ ਦੇ ਵਿੱਚ ਉਹ ਇੱਕ ਦੂਜੇ ਨੂੰ ਨੰਬਰ ਦੇ ਦਿੰਦੀਆਂ। ਹੌਲੀ ਹੌਲੀ ਕਰਕੇ ਉਹਨਾਂ ਦੀ ਗੱਲਬਾਤ ਵੱਧਦੀ ਜਾਂਦੀ ਹੈ ਤੇ ਰਾਤ ਨੂੰ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਪਰ ਇੱਕ ਗੱਲ ਅਜਿਹੀ ਹੁੰਦੀ ਹੈ ਕਿ ਜਿਸ ਨੇ ਸਭ ਦੇ ਦਿਲ ਨੂੰ ਨਿਚੋੜ ਕੇ ਰੱਖ ਦਿੱਤਾ ਕਿ ਦੋ ਭੈਣਾਂ ਦਾ ਇੱਕ ਆਸ਼ਿਕ, ਕਿ ਉਹਨਾਂ ਦੀ ਜ਼ਮੀਰ ਇੰਨੀ ਮਰ ਚੁੱਕੀ ਸੀ ਕਿ ਜੇਕਰ ਉਹ ਰੱਖਣਾ ਹੀ ਚਾਹੁੰਦੀਆਂ ਸੀ ਤਾਂ ਆਪਣਾ ਅਲੱਗ-ਅਲੱਗ ਤੋਂ ਰੱਖਦੀਆਂ, ਤਾਂ ਕਿ ਉਹ ਕਿਸੇ ਨਾਲ ਵਿਆਹ ਵੀ ਕਰਵਾ ਸਕਦੀਆਂ। ਹੁਣ ਦੋ ਭੈਣਾਂ ਦਾ ਇੱਕ ਆਸ਼ਿਕ ਹੋਵੇ ਤਾਂ ਤੁਸੀਂ ਉਸ ਨੂੰ ਕੀ ਕਹੋਗੇ ਕਿ ਇਹ ਠੀਕ ਹੈ?
ਕਿ ਕੱਲ੍ਹ ਨੂੰ ਉਹਨਾਂ ਨੇ ਲਵ ਮੈਰਿਜ ਕਰਵਾਉਣੀ ਹੋਵੇ, ਕੀ ਉਹ ਉਹਨਾਂ ਦੀ ਲਵ ਮੈਰਿਜ ਹੋ ਸਕਦੀ ਹੈ? ਬਿਲਕੁਲ ਵੀ ਨਹੀਂ ਹੋ ਸਕਦੀ, ਕਿਉਂਕਿ ਅਜਿਹਾ ਹੋਣਾ ਬਹੁਤ ਹੀ ਅਸੰਭਵ ਹੁੰਦਾ। ਪਰ ਉਹਨਾਂ ਨੇ ਇਸ ਗੱਲ ਬਾਰੇ ਕੁਝ ਨਹੀਂ ਸੋਚਿਆ, ਉਹ ਆਪਣਾ ਸਵਾਦ ਭਾਲਦੀਆਂ ਸੀ। ਕਹਿੰਦੇ ਕਹਾਉਂਦੇ ਉਹ ਸਰਦਾਰਾਂ ਦੀਆਂ ਧੀਆਂ ਵੱਜਦੀਆਂ ਸੀ ਤੇ ਬਹੁਤ ਹੀ ਜ਼ਿਆਦਾ ਅਮੀਰ ਸੀ। ਪਰ ਹੁਣ ਉਹਨਾਂ ਦੇ ਘਰ ਦੇ ਇੱਕ ਦਿਨ ਜਦੋਂ ਕਿਤੇ ਆਪਣਾ ਰਿਸ਼ਤੇਦਾਰੀ ਦੇ ਵਿੱਚ ਜਾਣ ਲੱਗੇ ਤਾਂ ਕਹਿ ਕੇ ਗਏ ਕਿ ਬੇਟਾ, ਅਸੀਂ ਸ਼ਾਮ ਤੱਕ ਮੁੜ ਕੇ ਆਵਾਂਗੇ। ਤੇ ਇਹ ਗੱਲ ਸੁਣ ਕੇ ਉਹ ਦੋਨੇ ਬਹੁਤ ਖੁਸ਼ ਹੋਈਆਂ ਤੇ ਉਸ ਤੋਂ ਬਾਅਦ ਉਹਨਾਂ ਨੇ ਜਦੇ ਉਸ ਸਬਜ਼ੀ ਵਾਲੇ ਲੜਕੇ ਨੂੰ ਫੋਨ ਕੀਤਾ ਤੇ ਆਪਣੇ ਘਰੇ ਮਤਲਬ ਸਬਜ਼ੀ ਲੈ ਕੇ ਸੱਦ ਲਿਆ, ਕਿਸੇ ਨੂੰ ਸ਼ੱਕ ਨਾ ਹੋਵੇ। ਜਦੋਂ ਉਹ ਸਬਜ਼ੀ ਲੈ ਕੇ ਆਇਆ ਤਾਂ ਜਾਣ ਬੁੱਝ ਕੇ ਸਬਜ਼ੀ ਦੇਖਣ ਲੱਗੀਆਂ, ਆਪਣੇ ਅੰਦਰ ਉਸ ਮੁੰਡੇ ਨੇ ਰੇਹੜੀ ਕਰ ਲਈ। ਤੇ ਉਸ ਤੋਂ ਬਾਅਦ ਤੇ ਜਦੋਂ ਉਹਦੇ ਮਤਲਬ ਘਰ ਦੇ ਚਲੇ ਜਾਂਦੇ, ਉਹ ਤੋਂ ਬਾਅਦ ਦੀ ਗੱਲ ਹੈ ਇਹ, ਤੇ ਆਪਣੇ ਅੰਦਰ ਉਸ ਨੂੰ ਵਾੜ ਲੈਂਦੀਆਂ ਤੇ ਵਾੜ ਕੇ ਜਦੋਂ ਉਹ ਆਪਣੀ ਹਵਸ ਪੂਰੀ ਕਰਨ ਲੱਗਦਾ ਮੁੰਡਾ, ਤਾਂ ਕੁਝ ਹੀ ਸਮੇਂ ਬਾਅਦ ਤੇ ਉਹ ਘੰਟੇ ਕੁ ਬਾਅਦ ਉਹਦੇ ਘਰ ਦੇ ਵਾਪਸ ਆ ਜਾਂਦੇ ਅਚਾਨਕ, ਕਿਉਂਕਿ ਉਹਨਾਂ ਦੇ ਨਾਲ ਇੱਕ ਅਜਿਹੀ ਘਟਨਾ ਵਾਪਰਦੀ ਹੈ, ਮਤਲਬ ਉਹਨਾਂ ਨੂੰ ਪਤਾ ਲੱਗਦਾ ਕਿ ਜਿਹੜੀ ਸਾਈਡ ਉਹ ਜਾ ਰਹੇ ਹੈ ਉਸ ਸਾਈਡ ਬਹੁਤ ਹੀ ਜ਼ਿਆਦਾ ਪਾਣੀ ਆਇਆ ਹੋਇਆ, ਤੇ ਜਿਸ ਦੀ ਵਜ੍ਹਾ ਕਰਕੇ ਉਹ ਆਪਣਾ ਮਤਲਬ ਵਾਪਸ ਮੁੜ ਆਉਂਦੇ ਹੈ ਕਿ ਅਜਿਹੀ ਉਹਨਾਂ ਦੇ ਨਾਲ ਕੋਈ ਮਾੜੀ ਘਟਨਾ ਨਾ ਵਾਪਰ ਜਾਵੇ। ਤੇ ਜਦੋਂ ਉਹ ਵਾਪਸ ਆਪਣੇ ਘਰ ਦੇ ਵਿੱਚ ਆਉਂਦੇ ਹੈ ਤਾਂ ਉਹਨਾਂ ਲੜਕੀਆਂ ਨੂੰ ਵੀ ਇਹ ਹੁੰਦਾ ਕਿ ਮੰਮੀ ਡੈਡੀ ਨੇ ਤਾਂ ਸ਼ਾਮ ਤੱਕ ਆਉਣਾ, ਪਰ ਅਚਾਨਕ ਜਦੋਂ ਘੰਟੇ ਬਾਅਦ ਘਰੇ ਆ ਕੇ ਦੇਖਦੇ ਆ ਕਿ ਉਹਨਾਂ ਦੇ ਘਰੇ ਸਬਜ਼ੀ ਵਾਲੀ ਰੇਹੜੀ ਖੜ੍ਹੀ ਸੀ। ਤੇ ਅੰਦਰ ਜਾ ਕੇ ਜਦੋਂ ਉਹਨਾਂ ਨੇ ਬੂਹਾ ਖੜਕਾਇਆ, ਜਦੋਂ ਉਹਨਾਂ ਦੇ ਮਾਤਾ ਪਿਤਾ ਨੇ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਕੋਈ ਵੀ ਬੋਲ ਨਹੀਂ ਰਿਹਾ ਸੀ। ਉਹ ਡਰ ਚੁੱਕੀਆਂ ਸੀ, ਮੁੰਡਾ ਵੀ ਡਰ ਚੁੱਕਿਆ ਸੀ ਤੇ ਭੱਜਣ ਨੂੰ ਵੀ ਕੋਈ ਰਾਹ ਨਹੀਂ ਸੀ। ਤੇ ਜਦੋਂ ਕੁੰਡਾ ਨਾ ਖੁੱਲ੍ਹਿਆ, ਫਿਰ ਉਸਦੇ ਪਿਤਾ ਨੇ ਉਸ ਦਰਵਾਜ਼ੇ ਨੂੰ ਧੱਕਾ ਮਾਰ ਕੇ ਤੋੜ ਦਿੱਤਾ ਤੇ ਅੰਦਰ ਜੋ ਕੁਝ ਦੇਖਿਆ ਉਹ ਦੇਖ ਕੇ ਉਸਦੇ ਮਾਤਾ ਪਿਤਾ ਦੀਆਂ ਅੱਖਾਂ ਫਟੀਆਂ ਤੇ ਫਟੀਆਂ ਰਹਿ ਗਈਆਂ ਤੇ ਮੱਥੇ ਤੇ ਹੱਥ ਮਾਰ ਕੇ ਰੋਣ ਲੱਗੇ। ਪਰ ਉਸ ਤੋਂ ਬਾਅਦ ਉਹਨਾਂ ਨੇ ਇੰਨੀ ਸਖਤੀ ਨਾਲ ਫੈਸਲਾ ਲਿਆ ਕਿ ਉਹਨਾਂ ਨੂੰ ਉਸੇ ਸਮੇਂ ਤਿੰਨਾਂ ਨੂੰ, ਆਪਣੀ ਧੀ ਨੂੰ ਵੀ ਨਹੀਂ ਬਖਸ਼ਿਆ, ਗ੍ਰਿਫਤਾਰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪੁਲਿਸ ਨੂੰ ਬੁਲਾਇਆ ਅਤੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ। ਪਰ ਉਹ ਧੀ ਨੂੰ ਆਪਣੇ ਘਰ ਵਿੱਚ ਤਾਂ ਲੈ ਆਏ, ਉਸ ਦਾ ਇੱਕ ਜਗ੍ਹਾ ਵਿਆਹ ਕਰ ਦਿੱਤਾ ਜਾਂਦਾ ਤੇ ਉਹਨਾਂ ਦੋ ਮੁੰਡਿਆਂ ਨੂੰ ਹੁਣ ਤੱਕ ਉਮਰ ਕੈਦ ਹੋ ਚੁੱਕੀ ਹੈ, ਵਿਆਹ ਕਰ ਦਿੱ। ਉਸ ਤੋਂ ਬਾਅਦ ਉਹ ਤਿੰਨੋਂ ਹੁਣ ਆਪਣੀ ਪੁਲਿਸ ਦੀ ਹਿਰਾਸਤ ਵਿੱਚ ਹਨ। ਪਰ ਅਜਿਹਾ ਪਰ ਅਜਿਹੀ ਘਟਨਾ ਕਿਸੇ ਵੀ ਨਾਲ ਨਾ ਹੋਵੇ, ਇਸ ਲਈ ਆਪਣੇ ਬੱਚਿਆਂ ਦਾ ਧਿਆਨ ਰੱਖੋ। ਤੇ ਮੈਂ ਆਸ ਕਰਦਾ ਤੁਹਾਨੂੰ ਸਟੋਰੀ ਚੰਗੀ ਲੱਗੀ ਹੋਵੇਗੀ। ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਜਿਹੜਾ ਵਿਅਕਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਪਰਮਾਤਮਾ ਤੁਹਾਡੀ ਜ਼ਰੂਰ ਲੰਮੀ ਉਮਰ ਕਰੇਗਾ। ਧੰਨਵਾਦ ਜੀ।